ਸਾਡੀ ਇੱਛਾ ਪੂਰੀ ਤਾਂ ਹੋਵੇਗੀ ਜੇ ਪਰਮਾਤਮਾ ਦੀ ਇੱਛਾ ਹੋਵੇਗੀ। ਮਨੁੱਖ ਦੀ ਇੱਛਾਵਾਂ ਤੇ ਬਹੁਤ ਨੇ, ਬੰਦਾ ਤੇ ਬੜਾ ਕੁਝ ਸੋਚ ਕੇ ਆਉਂਦਾ, ਮੈਨੂੰ ਇਹ ਵੀ ਚਾਹੀਦਾ, ਮੈਨੂੰ ਇਹ ਵੀ ਮਿਲ ਜਾਏ। ਮਨੁੱਖ ਨੇ ਤੇ ਬੜਾ ਕੁਝ ਸੋਚਿਆ, ਲੇਕਿਨ ਸੋਚਣ ਦੇ ਨਾਲ, ਇੱਛਾ ਧਾਰਨ ਦੇ ਨਾਲ ਕੁਝ ਨਹੀਂ ਹੁੰਦਾ। ਸਾਡੀ ਇੱਛਾ ਤਾਂ ਪੂਰੀ ਹੈ ਜੇ ਸਤਿਗੁਰੂ ਦੀ ਇੱਛਾ। ਜੇ ਸਾਡੀ ਕੋਈ ਇੱਛਾ ਪੂਰੀ ਹੋ ਗਈ, ਸ਼ੋਹਰਤ ਮਿਲ ਗਈ, ਜ਼ਮੀਨ ਮਿਲ ਗਈ, ਧੀ ਮਿਲ ਗਈ, ਪੁੱਤਰ ਮਿਲ ਗਿਆ, ਕਾਰੋਬਾਰ ਚੱਲ ਗਿਆ, ਇੱਛਾ ਪੂਰੀ ਹੋ ਗਈ, ਸਮਝੋ ਇਹ ਵੀ ਪਰਮਾਤਮਾ ਦੀ ਇੱਛਾ ਸੀ, ਉਹ ਤਾਂ ਹੋਇਆ। ਜੇ ਇਹਨਾਂ ਦੇ ਵਿੱਚੋਂ ਇੱਕ ਵੀ ਨਾ ਮਿਲਿਆ ਤੇ ਸਮਝੋ ਪਰਮਾਤਮਾ ਦੀ ਇੱਛਾ ਨਹੀਂ ਸੀ, ਉਹ ਤਾਂ ਨਹੀਂ ਮਿਲਿਆ। ਗੱਲ ਸਾਡੀ ਇੱਛਾ ਪੂਰੀ ਤਾਂ ਹੋਵੇਗੀ ਜੇ ਪਰਮਾਤਮਾ ਦੀ ਇੱਛਾ ਹੋਵੇਗੀ। ਮਨੁੱਖ ਦੀ ਇੱਛਾਵਾਂ ਤੇ ਬਹੁਤ ਨੇ, ਬੰਦਾ ਤੇ ਬੜਾ ਕੁਝ ਸੋਚ ਕੇ ਆਉਂਦਾ, ਮੈਨੂੰ ਇਹ ਵੀ ਚਾਹੀਦਾ, ਮੈਨੂੰ ਇਹ ਵੀ ਮਿਲ ਜਾਏ। ਮਨੁੱਖ ਨੇ ਤੇ ਬੜਾ ਕੁਝ ਸੋਚਿਆ, ਲੇਕਿਨ ਸੋਚਣ ਦੇ ਨਾਲ, ਇੱਛਾ ਧਾਰਨ ਦੇ ਨਾਲ ਕੁਝ ਨਹੀਂ ਹੁੰਦਾ। ਸਾਡੀ ਇੱਛਾ ਤਾਂ ਪੂਰੀ ਹੈ ਜੇ ਸਤਿਗੁਰੂ ਦੀ ਇੱਛਾ। ਜੇ ਸਾਡੀ ਕੋਈ ਇੱਛਾ ਪੂਰੀ ਹੋ ਗਈ, ਸ਼ੋਹਰਤ ਮਿਲ ਗਈ, ਜ਼ਮੀਨ ਮਿਲ ਗਈ, ਧੀ ਮਿਲ ਗਈ, ਪੁੱਤਰ ਮਿਲ ਗਿਆ, ਕਾਰੋਬਾਰ ਚੱਲ ਗਿਆ, ਇੱਛਾ ਪੂਰੀ ਹੋ ਗਈ, ਸਮਝੋ ਇਹ ਵੀ ਪਰਮਾਤਮਾ ਦੀ ਇੱਛਾ ਸੀ, ਉਹ ਤਾਂ ਹੋਇਆ। ਜੇ ਇਹਨਾਂ ਦੇ ਵਿੱਚੋਂ